ਕੰਡੀਸ਼ਨ ਦੇਖ ਕੇ ਐਂ ਲੱਗੂ ਵੀ ਜਮੀ ਨਵੀਂ ਆ, ਵੀ ਕਿਸੇ ਸ਼ੋਰੂਮ 'ਚ ਖੜੀ ਆ। ਖੜੀ ਤਾਂ ਸ਼ੋਰੂਮ ਦੇ ਵਿੱਚ ਹੀ ਆ, ਪਰ ਮਿੱਤਰੋ ਇਹਦੀ ਕੰਡੀਸ਼ਨ ਹੀ ਨਵੀਂ ਆ। ਇਹ 2022 ਮਾਡਲ ਗੱਡੀ ਆ। ਧਰਮੇ, ਜਿੰਨੀ ਸੋਹਣੀ ਗੱਡੀ ਆ, ਉਦੋਂ ਘੈਂਟ ਦਾ ਨੰਬਰ ਆ, ਚੈੱਕ ਕਰਵਾਈ, 0032, ਘੱਟ ਤੋਂ ਘੱਟ ਲੱਖ ਰੁਪਏ ਦਾ ਨੰਬਰ ਹੈ, ਉਦੋਂ ਵੱਧ ਵੈਲਿਊ 65 ਦੀ ਹੈ। ਅੱਗੇ ਵੀ PB 65 ਆ ਬਈ। ਇਹਦੇ ਅਲਾਏ ਤੇ ਟਾਇਰ ਚੈੱਕ ਕਰਵਾ। ਧਰਮ ਆਪਣੇ ਦੇ ਕਿੰਨੇ ਇੰਚੀ ਨੇ ਬਈ ਇਹ?
ਇਹ 18 ਇੰਚ ਆ ਜੀ।
18 ਇੰਚੀ ਨੇ?
ਹਾਂਜੀ ਹਾਂ।
ਚਾਰੇ ਟਾਇਰ MRF ਦੇ ਨੇ?
MRF ਦੇ ਟਾਇਰ ਆ।
ਓਕੇ।
ਅਲਾਈ ਜਮਾ ਨਵੇਂ ਆ ਵੈਕਟਰ ਦੇ ਜੀ।
ਠੀਕ ਆ।
ਆਲ ਓਰੀਜਨਲ ਦੀ ਗਾਰੰਟੀ ਹੈ ਗੱਡੀ ਦੀ।
ਸਾਰੀ ਓਰੀਜਨਲ ਹੈ?
ਹਾਂਜੀ।
ਓਕੇ, ਪੱਕੇ ਨੰਬਰ ਦੀ ਹੈ ਨਾ ਇਹ?
ਹਾਂ, ਪੱਕੇ ਦੀ ਜੀ, ਫਸਟ ਓਨਰ, ਫੁੱਲ ਇੰਸ਼ੋਰੈਂਸ। ਹਾਂਜੀ।
ਤੇ ਹੈਗੀ ਵੀ S11 classic model ਬਾਈ।
S11 classic top model, ਕੈਪਟਨ ਸੀਟਾਂ 'ਚ ਆ, ਸੀਟ ਕਵਰ ਚੈੱਕ ਕਰਾ ਦੇ, ਨਵੇਂ ਆ, ਟਰੇ ਵਾਲੇ ਮੈਟ ਲੱਗੇ ਹੋਏ ਆ ਜੀ।
ਬਈ ਇਹ ਓਕੇ।
50,000 ਕੰਪਨੀ ਰਿਕਾਰਡ ਚੱਲੀ ਆ ਗੱਡੀ ਜੀ।
ਸਿਰਫ 50,000?
ਹਾਂਜੀ।
ਧਰਮੇ, ਜਮੀ ਗੱਡੀ ਨਵੀਂ ਹੈ। ਜੇ ਕਿਸੇ ਸੱਜਣ ਨੇ ਲੈਣੀ ਹੈ ਨਾ, ਚੁੱਪ ਕਰਕੇ ਆਜੋ ਮਿੱਤਰੋ। ਹੁਣ ਤੁਸੀਂ ਐ ਸੋਚਦੇ ਹੋਵੋਗੇ ਬਾਈ ਬੜੀ ਘੈਂਟ ਗੱਡੀ ਆ, ਖੜੀ ਕਿੱਥੇ ਆ? ਦੱਸੀ ਬਾਈ ਪਿੰਦੇ, ਕਿੱਥੇ ਖੜੀ ਆ?
ਆਪਣਾ ਜੀ ਨਾਨਕ ਕਾਰ ਬਾਜ਼ਾਰ, ਪਿੰਡ ਭੋਤਨਾ, ਡਿਸਟ੍ਰਿਕਟ ਬਰਨਾਲਾ।
ਹਾਂ,
ਬਰਨਾਲੇ ਤੋਂ ਮੋਗਾ ਹਾਈਵੇ ਤੇ ਭੋਤਨਾ ਪਿੰਡ ਪੈਂਦਾ ਜੀ ਆਪਣਾ।
ਬਰਨਾਲਾ ਕਿੰਨੀ ਦੂਰ ਆ ਬਈ ਆਪਾਂ ਨੂੰ ਇੱਥੋਂ?
ਬਰਨਾਲੇ ਤੋਂ ਆਪਾਂ ਇੱਥੋਂ 15 ਕੁ ਕਿਲੋਮੀਟਰ ਆ ਜੀ, ਮੋਗਾ 40 ਆ ਜੀ।
ਮੋਗਾ। ਲੈ ਮਿੱਤਰੋ, ਬਰਨਾਲੇ ਵੱਲੋਂ ਆਉਂਗੇ 15 ਕਿਲੋਮੀਟਰ, ਮੋਗੇ ਵੱਲੋਂ ਆਉਂਗੇ 40 ਕਿਲੋਮੀਟਰ। ਆਹ ਮੇਨ ਹਾਈਵੇ ਤੇ ਨਾ ਆਹ ਬਾਈ ਉਹਨਾਂ ਦਾ ਵੱਡਾ ਸ਼ੋਰੂਮ ਆ ਬਾਈ। ਆਹ ਝੰਡੇ ਲੱਗੇ ਹੋਏ ਨੇ ਮਿੱਤਰੋ, ਫੁੱਲ ਐਂ ਕਹਿ ਦਈਏ ਵੀ ਏਜੰਸੀ ਆ ਵੱਡੀ ਬਾਈ ਉਹਨਾਂ ਲਵੇ। ਕੱਲੀਆਂ ਸਕਾਰਪੀਓ ਗੱਡੀਆਂ ਮਿਲਣਗੀਆਂ, ਵਿੱਚ ਇੱਕ ਦੋ ਤੁਹਾਨੂੰ ਫੋਰਚੂਨਰ ਵੀ ਮਿਲ ਸਕਦੀਆਂ ਨੇ, ਜਮਦੂਤ ਦੇ ਝੋਟੇ ਵੀ ਮਿਲ ਸਕਦੇ ਆ। ਬਾਈ ਕੈਮਰਾ ਮਾਰੀ, ਸਾਰੀਆਂ ਗੱਡੀਆਂ ਚੜ੍ਹਦੀਆਂ ਤੋਂ ਚੜ੍ਹਦੀਆਂ ਨੇ, ਕੱਲੇ ਹਾਰ ਦੀ ਕਮੀ ਆ, ਕੰਡੀਸ਼ਨ ਤਾਂ ਸਾਰਿਆਂ ਦੀ ਨਵੀਂ ਆ। ਨੰਬਰ ਕੈਪਸ਼ਨ ਚ ਬੱਚਾ ਡਾਇਲ ਕਰੋ ਕਰਾਂ ਜੇ ਘੈਂਟ ਗੱਡੀਆਂ ਲੈਣੀਆਂ ਨੇ।